ਤੇ USA ਦਾ ਆਪਾਂ 15 ਦਿਨ ਚ ਕੰਮ ਕਰਵਾ ਕੇ ਦੇਵਾਂਗੇ।
15 ਦਿਨਾਂ ਦੇ ਵਿੱਚ?
15 ਦਿਨਾਂ ਦੇ ਵਿੱਚ USA ਦਾ ਜੇ USA ਦਾ ਜੀ।
USA ਦਾ।
ਇਹ ਤਰ੍ਹਾਂ ਦਾ ਵੀ ਕੰਮ ਹੈ ਬੰਦੇ ਦਾ, ਕੋਈ ਮਿਸਤਰੀ ਆ, ਪਲੰਬਰ ਆ, ਇਲੈਕਟ੍ਰੀਸ਼ਨ ਆ, ਹਰ ਤਰ੍ਹਾਂ ਦੇ ਕੰਮ ਵਿੱਚ ਬੰਦਾ ਜਾ ਸਕਦਾ।
ਓਕੇ, ਦੇਖਿਆ ਜਾਵੇ ਜੇ।
ਇੱਦਾਂ ਦਾ ਕੁਝ ਨਹੀਂ ਹੋਊਗਾ ਆਪਣੇ ਲਵੇ, ਆਪਾਂ ਬਿਲਕੁਲ ਬੰਦੇ ਨਾਲ ਸਾਫ਼ ਗੱਲ ਕਰ ਰਹੇ ਹਾਂ। ਪਹਿਲਾਂ ਕੋਈ ਪੈਸਾ ਨਹੀਂ ਦੇਣਾ, ਵੀਜ਼ਾ ਲੱਗਣ ਤੋਂ ਬਾਅਦ ਹੀ ਫੀਸ ਆਪਣੀ, ਵੀਜ਼ਾ ਲੱਗਣ ਤੋਂ ਬਾਅਦ ਪੈਸੇ ਲੈਣੇ।
ਮਤਲਬ ਸਾਰੀ ਸਿਰਦਰਦੀ ਤੁਹਾਡੀ। ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਦੜਬਾ ਸ਼ਹਿਰ ਦੇ ਵਿੱਚ, ਆਪਣੇ ਭਰਾ ਆਪਣੇ ਨਾਲ ਹੈ ਬਿੰਦਰ ਸਿੰਘ, ਹਨਾ ਜੀ ਵੀਰੇ?
ਹਾਂਜੀ ਵੀਰ ਜੀ।
ਤੇ ਵੀਰੇ welcome, ਸਤਿ ਸ਼੍ਰੀ ਅਕਾਲ, welcome ਆਪਣੇ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ ਵੀਰੇ।
ਤੇ ਅੱਜ ਆਪਣੇ ਭਰਾ ਹੋਰਾਂ ਦਾ ਕੰਮ ਹੈ ਜੀ ਇਮੀਗ੍ਰੇਸ਼ਨ ਦਾ, ਠੀਕ ਹੈ। ਤੇ ਵੀਰੇ ਮੇਰੇ ਮਨ ਦੇ ਵਿੱਚ ਤੇ ਆਪਣੇ ਆਡੀਅੰਸ ਦੇ ਬਹੁਤ ਸਾਰੇ ਸਵਾਲ ਹੁੰਦੇ ਨੇ ਕਿ ਇਮੀਗ੍ਰੇਸ਼ਨ ਰਿਲੇਟਡ ਲੈ ਕੇ, ਉਹ ਮੈਂ ਤੁਹਾਡੇ ਨਾਲ ਪ੍ਰੋਪਰ ਕਲੀਅਰ ਕਰੂੰਗਾ, ਕਿਉਂਕਿ ਜਾਣਾ ਹਰ ਕੋਈ ਚਾਹੁੰਦਾ, ਸਹੀ ਰਸਤੇ ਨਹੀਂ ਪੈਂਦੇ, ਕਿਤੇ ਗਲਤ ਜਗ੍ਹਾ ਤੇ ਫਸ ਗਏ, ਉਹਨਾਂ ਦਾ ਪੈਸੇ ਮਰ ਗਏ, ਨਾ ਟਾਈਮ ਖਰਾਬ ਹੋ ਗਿਆ, ਦੋਨੋਂ ਚੀਜ਼ਾਂ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਵੀਰ ਜੀ। ਹਾਂ। ਹਾਂਜੀ ਹਾਂਜੀ।
ਪਹਿਲਾਂ ਤਾਂ ਆਪਣੇ ਬਾਰੇ ਜਿੰਨੇ ਭਰਾ ਆਪਾਂ ਨੂੰ ਦੇਖ ਰਹੇ ਨੇ, ਆਪਣੇ ਬਾਰੇ ਦੱਸ ਦਿਓ ਜੀ।
ਹੂੰ। ਬਿੰਦਰ ਸਿੰਘ ਜੀ, ਆਪਾਂ ਦਿੜਬੇ ਦੇ ਵਿੱਚ ਕੰਮ ਕਰ ਰਹੇ ਹਾਂ, BVSG immigration, ਅਨਾਜ ਮੰਡੀ ਦੇ ਵਿੱਚ ਆਪਣਾ BVSG immigration, ਆਪਾਂ ਨੂੰ ਆ ਕੇ ਬੰਦਾ ਵਿਜ਼ਿਟ ਕਰ ਸਕਦਾ, ਮਿਲ ਸਕਦਾ।
BBSG, ਹਾਂਜੀ, ਦੜਬਾ ਮੰਡੀ ਦੇ ਵਿੱਚ ਆਪਣਾ ਆਫਿਸ ਹੈ BBSG immigration ਦੇ ਨਾਮ ਤੇ, ਆਪਾਂ ਨੂੰ ਮਿਲ ਸਕਦਾ।
ਬਿਲਕੁਲ ਹਾਂਜੀ, ਇਮੀਗ੍ਰੇਸ਼ਨ ਦੇ ਨਾਮ 'ਤੇ। ਹਾਂ ਹਾਂਜੀ, 10 ਤੋਂ 12 ਸਾਲ ਤੋਂ 10 ਤੋਂ 12 ਸਾਲ ਹੋ ਗਏ ਕਰੀਬ ਆਪਾਂ ਨੂੰ ਇੱਥੇ ਕੰਮ ਕਰਦਿਆਂ ਨੂੰ ਇੱਥੇ।
ਅੱਛਾ, ਇਸ ਫੀਲਡ ਦੇ ਵਿੱਚ 10 ਤੋਂ 12 ਸਾਲ ਦਾ ਐਕਸਪੀਰੀਅੰਸ ਤੁਹਾਨੂੰ ਹੈਗਾ।
ਹਾਂਜੀ ਹਾਂਜੀ ਬਿਲਕੁਲ।
ਇੱਕ ਜਿਹੜਾ ਸਭ ਤੋਂ ਮੇਨ ਚੀਜ਼ ਹੈ ਵੀਰੇ, ਇਮੀਗ੍ਰੇਸ਼ਨ ਬਹੁਤ ਸਾਰੇ ਕਰ ਰਹੇ ਨੇ, ਬੰਦਾ ਆਪਣੇ ਹੀ ਕੋਲ ਕਿਉਂ ਆਵੇ?
ਹਾਂਜੀ।
ਸਭ ਤੋਂ ਜਿਹੜਾ ਪਹਿਲਾ ਹੀ ਮੇਨ ਸਵਾਲ ਹੈ ਵੀ ਮੈਂ ਤੁਹਾਡੇ ਕੋਲ ਕਿਉਂ ਆਵਾਂ?
ਆਪਣੇ ਕੋਲ ਇਸ ਤਰ੍ਹਾਂ ਜੀ, ਦੇਖੋ ਆਪਾਂ ਕੋਈ ਪੈਸਾ ਨਹੀਂ ਬੰਦੇ ਦਾ ਖਰਾਬ ਕਰਵਾਉਂਦੇ, ਕੋਈ ਫੀਸ ਨਹੀਂ, ਕੋਈ ਐਮਬੈਸੀ ਫੀਸ ਨਹੀਂ, ਕੋਈ ਆਪਾਂ ਨੇ ਫਾਈਲ ਖਰਚਾ ਨਹੀਂ ਲੈਣਾ। ਜਿਹੜੀ ਮੇਨ ਗੱਲ ਆਪਣੀ ਪੇਮੈਂਟ ਆ ਸਾਰੀ ਵੀਜ਼ੇ ਤੋਂ ਬਾਅਦ ਹੈ, ਵੀਜ਼ਾ ਲੱਗਣ ਤੋਂ ਬਾਅਦ ਹੀ ਪੇਮੈਂਟ ਦੇਣੀ ਹੈ ਬੰਦੇ ਨੇ, ਵੀਜ਼ਾ ਲੱਗੂਗਾ ਪੇਮੈਂਟ ਦੇਣੀ ਹੈ।
ਕਦੇ ਕੱਲ੍ਹ ਨੂੰ ਇਹ ਚੀਜ਼ ਤੇ ਨਹੀਂ ਹੋਊਗੀ ਜੀ ਆਪਾਂ ਕਿਸੇ ਕੰਟਰੀ ਦੇ ਬੰਦੇ ਦਾ ਵੀਜ਼ਾ ਅਪਲਾਈ ਕਰਾ ਰਹੇ ਹਾਂ ਤੇ ਆਪਾਂ ਕਹਿ ਦਈਏ ਬਈ ਤੇਰੀ ਪ੍ਰੋਸੈਸਿੰਗ ਫੀਸ ਦੇ ਪੈਸੇ ਦੇ, ਤੇਰੇ ਇੰਸ਼ੋਰੈਂਸ ਦੇ ਦੇ, ਯਾਰ ਤੇਰਾ ਆਹ ਸ਼ੋਅ ਕਰਨਾ, ਉਹ ਸ਼ੋਅ ਕਰਨਾ, ਵੀ ਉਹਦੇ ਨਾਮ ਦੇ ਉੱਤੇ ਆਪਾਂ ਪਹਿਲਾਂ ਐਡਵਾਂਸ ਦੇ ਵਿੱਚ ਕੋਈ
ਹਾਂਜੀ। ਨਾ ਕਿਸੇ ਵੀ ਤਰ੍ਹਾਂ ਦਾ ਆਪਾਂ ਕੋਈ ਫੀਸ ਨਹੀਂ ਲੈਂਦੇ, ਕੋਈ ਹਾਂ ਕੋਈ ਪੈਸਾ ਨਹੀਂ ਲੈਂਦੇ ਆਪਾਂ ਪਹਿਲਾਂ
ਕੋਈ ਪੈਸਾ ਨਹੀਂ ਲੈਂਦੇ। ਜਦੋਂ ਬੰਦੇ ਦਾ ਵੀਜ਼ਾ ਆ ਗਿਆ, ਪੇਮੈਂਟ ਹੀ ਉਸ ਤੋਂ ਬਾਅਦ।
ਵੀਜ਼ੇ ਤੋਂ ਬਾਅਦ, ਬਿਲਕੁਲ ਹਾਂਜੀ।
ਠੀਕ ਹੈ ਜੀ। ਜਿਹੜੀ ਬਈ ਮੇਨ ਚੀਜ਼ ਸੀਗੀ, ਸਭ ਤੋਂ ਜਿਹੜੀ ਮੇਨ ਚੀਜ਼ ਇਹ ਹੈ, ਕਲੀਅਰ ਹੈ।
ਹਾਂ
ਅੱਜ ਕੱਲ੍ਹ ਚੱਲ ਵੀ ਰਿਹਾ ਵੀਰੇ ਮਾਰਕੀਟ ਦੇ ਵਿੱਚ, ਲੋਕ ਡਰ ਵੀ ਰਹੇ ਨੇ, ਕਿਸੇ ਦੇ 5 ਰੁਪਈਏ ਨੇ, ਕਿਸੇ ਦੇ 5000 ਹੈ, ਭਾਵੇਂ 50,000 ਹੈ।
ਬਿਲਕੁਲ ਚੱਲ ਰਿਹਾ ਜੀ, ਡਰ ਰਹੇ ਨੇ, ਹਾਂ ਬਿਲਕੁਲ ਜੀ।
ਇੱਕ ਵਾਰੀ ਐਡਵਾਂਸ ਦੇ ਵਿੱਚ ਚਲੇ ਗਏ ਤਾਂ ਉੱਥੇ ਡਰ ਮਨ ਦੇ ਵਿੱਚ ਬਹੁਤ ਰਹਿੰਦਾ ਹੈਗਾ, ਬੈਠ ਜਾਂਦਾ ਨਾ।
ਡਰ ਡਰ ਬੈਠ ਜਾਂਦਾ ਬੰਦੇ ਨੂੰ, ਬਿਲਕੁਲ ਹਾਂ।
ਤੇ ਵੀਰੇ ਮੈਂ ਇੱਕ ਪ੍ਰੋਪਰ ਆਪਾਂ ਗੱਲਬਾਤ ਕਰਾਂਗੇ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰੀਏ ਵੀ ਆਪਾਂ ਕਿਹੜੇ ਕਿਹੜੇ ਕੰਟਰੀਆਂ ਦਾ ਕੰਮ ਕਰ ਰਹੇ ਹੈਗੇ।
ਆਪਣੇ ਲਵੇ ਤਕਰੀਬਨ ਸਾਰੀ ਕੰਟਰੀਆਂ ਹੈਗੀਆਂ ਨੇ ਜੀ, ਜਿਵੇਂ ਆਪਣੇ ਲਵੇ ਜਰਮਨ ਦਾ 1 ਸਾਲ ਦਾ ਓਪਨ ਵੀਜ਼ਾ, 1 ਸਾਲ ਦਾ ਹੀ ਆਪਣੇ ਲਵੇ ਰਸੀਆ ਦਾ ਵੀਜ਼ਾ।
ਹਾਂਜੀ ਹਾਂਜੀ।
ਜੇ ਕਿਸੇ ਵੀਰ ਨੇ ਮੰਨ ਲਿਆ ਰਸੀਆ ਜਾਂ ਜਰਮਨ ਜਾਣਾ, ਆਪਾਂ 30 ਤੋਂ 45 ਦਿਨ ਦੇ ਵਿੱਚ ਵੀਜ਼ਾ ਲੈ ਕੇ ਦਿੰਦੇ ਹਾਂ।
ਇਹ ਆਪਣਾ ਜਿਹੜਾ ਤੁਸੀਂ ਇੱਕ ਤਾਂ ਰਸ਼ੀਆ ਦਾ ਬੋਲਿਆ, ਇੱਕ ਬੋਲਿਆਗਾ
ਆਪਣਾ ਜਰਮਨ ਦਾ।
ਜਰਮਨ ਦਾ 30 ਤੋਂ 45 ਦਿਨ ਦਾ ਟਾਈਮ ਲੱਗਦਾ ਹੈਗਾ, ਆਪਾਂ ਅਗਲੇ ਨੂੰ ਵੀਜ਼ਾ ਲੈ ਕੇ ਦੇ ਦਾਂਗੇ।
ਹਾਂਜੀ, ਬਿਲਕੁਲ, ਹਾਂ।
ਠੀਕ ਹੈ। ਇਹਦੇ ਵਿੱਚ ਕੱਲ੍ਹ ਨੂੰ ਇਹ ਚੀਜ਼ ਤੇ ਨਹੀਂ ਹੋਊਗਾ, ਕਈ ਵਾਰ ਆਡੀਅੰਸ ਦੇ ਮਨ ਦੇ ਵਿੱਚ ਸਵਾਲ ਆ ਜਾਂਦਾ ਕਿ ਬਈ ਯਾਰ ਇਹ ਪੈਸੇ ਵੀਜ਼ੇ ਤੋਂ ਬਾਅਦ ਲੈ ਰਹੇ ਨੇ, ਕਦੇ ਸਾਨੂੰ ਕਹਿ ਦੇਣ ਬਾਅਦ ਦੇ ਵਿੱਚ ਵੀਜ਼ੇ ਤੋਂ ਬਾਅਦ ਬਈ ਇੰਨੀ ਅਮਾਊਂਟ ਬਣ ਗਈ, ਕਦੇ ਸੁਣ ਕੇ ਅਗਲਾ ਕਹਦੇ ਯਾਰ ਤੁਹਾਡੇ ਤਾਂ ਬਈ ਰੇਟ ਬਹੁਤ ਜ਼ਿਆਦਾ ਹਾਈ ਨੇ।
ਹਾਂਜੀ। ਹੂੰ। ਨਾ, ਬਿਲਕੁਲ ਜਾਇਜ਼ ਰੇਟ ਹੋਊਗਾ ਜੀ, ਬਿਲਕੁਲ ਘੱਟ ਰੇਟ ਦੇ ਵਿੱਚ ਆਪਾਂ ਵੀਜ਼ਾ ਲੈ ਕੇ ਦੇਵਾਂਗੇ ਬੰਦੇ ਨੂੰ।
ਹਾਂ, ਕਈ ਵਾਰ ਇੱਕ ਕਹਿੰਦੇ ਨਹੀਂ ਹੁੰਦੇ ਹੁੰਦੇ ਕਹਾਵਤ ਹੁੰਦੀ ਹੁੰਦੀ ਹੈ, ਕਹਿੰਦਾ ਬਈ ਇੰਨੇ ਦੀ ਤਾਂ ਦਾਲ ਨਹੀਂ ਜਿੰਨੇ ਉਹਨੇ ਪੈਸੇ ਲੈ ਲਏ, ਹਨਾ, ਇੱਦਾਂ ਦਾ ਕੁਛ ਨਹੀਂ।
ਉਹ ਸਾਰੀ ਗੱਲ, ਹਾਂ। ਹਾਂ, ਬਿਲਕੁਲ ਬਿਲਕੁਲ, ਨਹੀਂ ਇੱਦਾਂ ਦਾ ਕੁਛ ਨਹੀਂ ਹੋਊਗਾ, ਬਿਲਕੁਲ ਜਾਇਜ਼ ਫੀਸ, ਘੱਟ ਰੇਟ ਦੇ ਵਿੱਚ ਆਪਾਂ ਵੀਜ਼ਾ ਲੈ ਕੇ ਦੇਵਾਂਗੇ ਬੰਦੇ ਨੂੰ।
ਓਕੇ, ਇਸ ਤੋਂ ਇਲਾਵਾ ਆਪਾਂ ਅੱਛਾ ਇਹਦੇ ਲਈ ਬਈ ਪ੍ਰੋਫਾਈਲ ਕੀ ਹੋਣੀ ਚਾਹੀਦੀ ਹੈ ਜਰਮਨ ਤੇ ਰਸ਼ੀਆ ਦੇ ਲਈ?
ਇਹਦੇ ਲਈ ਬਸ ਨੋਰਮਲ +2 ਪਾਸ ਹੋਵੇ ਜੀ, ਅਤੇ ਬਸ ਕੋਈ ਆਪਾਂ ਨੂੰ ਮੰਨ ਲਾ PTE IELTS ਕੁਛ ਨਹੀਂ ਚਾਹੀਦਾ, ਬਸ ਪਾਸਪੋਰਟ 'ਤੇ ਆਪਾਂ ਨੂੰ +2 ਪਾਸ ਬੱਚੇ।
ECR ਪਾਸਪੋਰਟ ਵਾਲੇ ਅਪਲਾਈ ਕਰ ਸਕਦੇ ਨੇ ਜਿਹੜੇ ਅਨਪੜ੍ਹਤਾ ਦੇ ਲਈ, ਹਨਾ, ਜਿਹੜੇ ਬਣਦਾ ਹੁੰਦਾ ਹੈਗਾ,
ECR ਵਾਲੇ ਵੀ ਕਰ ਸਕਦੇ ਨੇ। ਹਾਂ ਹਾਂ, ਰਸੀਆ ਦੇ ਲਈ ECR passport ਵੀ ਅਪਲਾਈ ਕਰ ਸਕਦੇ।
ਅਪਲਾਈ ਕਰ ਸਕਦੇ ਨੇ, ਹਨਾ, ਕਿਉਂਕਿ ਇਹ ਚੀਜ਼ਾਂ ਕਲੀਅਰ ਕਰਨੀਆਂ ਜ਼ਰੂਰੀ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ, ਹਾਂ।
ਹੁਣ ਚਲੋ ਅੱਜ ਦੇ ਟਾਈਮ ਦੇ ਵਿੱਚ ਆਪਾਂ ਗੱਲ ਕਰੀਏ, ਜ਼ਰੂਰੀ ਨਹੀਂ ਕਿ ਸਾਰੇ ਐਜੂਕੇਟਡ ਹੈਗੇ ਨੇ, ਹਨਾ ਜੀ।
ਹਾਂ, ਬਿਲਕੁਲ। ਹਾਂ, ਹਾਂਜੀ ਹਾਂਜੀ, ਬਿਲਕੁਲ, ਹਾਂ।
ਹੁਣ ਚਲੋ ਕੁਛ ਵੀ ਲਾ ਲਓ, ਪਹਿਲਾਂ ਤਾਂ ਐਂ ਕਹਿੰਦੇ ਤੇ ਬਈ ਤੈਨੇ ਪੜ੍ਹਨਾ ਤਾਂ ਪੜ੍ਹ ਲੈ, ਜੇ ਨਹੀਂ ਪੜ੍ਹਨਾ ਤਾਂ ਨਾ ਪੜ੍ਹ।
ਹਾਂ,
ਅੱਜ ਦੇ ਟਾਈਮ 'ਤੇ ਚਲੋ ਜਨਰੇਸ਼ਨ ਹੋਰ ਹਿਸਾਬ, ਅੱਜ ਕੱਲ੍ਹ ਜ਼ਰੂਰੀ ਹੋ ਗਈ ਸਟੱਡੀ, ਪਰ ਪਾਇਲਟ ਦੇ ਪਾਸਪੋਰਟ ਬਣੇ ਪਏ ਨੇ ਵੀ ਉਹ ਬੰਦੇ ਆਰਾਮ ਦੇ ਨਾਲ ਜਾ ਸਕਦੇ ਨੇ, ਕਿਸੇ ਤਰ੍ਹਾਂ ਦੀ ਕੋਈ ਚੱਕਰ ਨਹੀਂ।
ਬਿਲਕੁਲ ਬਿਲਕੁਲ। ਹਾਂਜੀ। ਹਾਂ, ECR ਪਾਸਪੋਰਟ ਅਨਪੜ੍ਹ ਬੰਦਾ ਜਾ ਸਕਦਾ, ਆਪਾਂ ਨੂੰ ਕੋਈ ਇਸ਼ੂ ਨਹੀਂ ਇਹਦੇ ਵਿੱਚ।
ਓਕੇ, ਇਸ ਤੋਂ ਇਲਾਵਾ ਆਪਣੀਆਂ ਦੋ ਕੰਟਰੀਆਂ ਹੋ ਗਈਆਂ ਵੀਰੇ, ਇਸ ਤੋਂ ਇਲਾਵਾ ਆਪਾਂ ਕਿਹੜੀ ਕੰਟਰੀ ਦਾ ਕੰਮ ਕਰ ਰਹੇ ਹਾਂ?
ਹਾਂਜੀ। ਇਸ ਤੋਂ ਇਲਾਵਾ ਆਪਣੇ ਲਵੇ 400 ਆਸਟ੍ਰੇਲੀਆ ਦਾ 482 ਕੈਟਾਗਰੀ ਦੇ ਵਿੱਚ ਹੈ।
ਓਕੇ,
ਹਾਂ, ਉਹ ਵੀ ਵੀਜ਼ਾ ਵਧੀਆ ਰਿਸਪੌਂਸ ਹੈ, ਵੀਜ਼ਾ ਲੈ ਕੇ ਦੇਵਾਂਗੇ ਬੰਦੇ ਨੂੰ ਆਪਾਂ। ਅਤੇ UK ਦਾ ਸ਼ੋਰਟ ਸ਼ੋਰਟ ਵੀਜ਼ਾ ਆਪਣੇ ਲਵੇ, ਅਤੇ USA ਦਾ ਆਪਾਂ 15 ਦਿਨ 'ਚ ਕੰਮ ਕਰਵਾ ਕੇ ਦੇਵਾਂਗੇ।
ਆਸਟ੍ਰੇਲੀਆ ਦਾ। ਹਾਂਜੀ, 15 ਦਿਨਾਂ ਦੇ ਵਿੱਚ USA ਦਾ।
15 ਦਿਨਾਂ ਦੇ ਵਿੱਚ USA ਦਾ, ਜੇ ਕਿਸੇ USA ਦਾ ਜੀ, ਜੇ USA ਦਾ ਚਾਹਵਾਨ ਹੈ ਕੋਈ।
ਬਾਈ ਦੇਖ ਲਓ, ਕਿਉਂਕਿ ਨਾ ਅੱਜ ਕੱਲ੍ਹ USA ਪਿੱਛੇ ਲੋਕ, ਚਲੋ ਮੈਂ ਵਰਡ ਨਹੀਂ ਬੋਲਣਾ ਚਾਹੁੰਦਾ, ਪਰ ਕੋਈ ਜੰਗਲਾਂ ਵਿੱਚ ਦੀ ਜਾ ਰਿਹਾ, ਕੋਈ ਕਿਤੋਂ ਦੀ ਜਾ ਰਿਹਾ, ਹਨਾ, ਤੇ ਭੁਲੇਖੇ 'ਚ ਨੇ ਲੋਕ।
ਹਾਂ,
ਆਪਾਂ ਅਗਲੇ ਨੂੰ 15 ਦਿਨਾਂ 'ਚ ਵੀਜ਼ਾ ਲੈ ਕੇ ਦੇ ਰਹੇ ਹਾਂ ਸਹੀ ਤਰੀਕੇ ਨਾਲ।
ਬਿਲਕੁਲ, ਹਾਂ, ਸਹੀ ਤਰੀਕੇ ਨਾਲ, ਸਹੀ ਤਰੀਕੇ ਨਾਲ 15 ਦਿਨ ਦੇ ਵਿੱਚ।
ਬੱਲੇ। ਅੱਛਾ, ਇਹਦੇ ਵਿੱਚ ਐਂ ਤੇ ਨਹੀਂ ਹੋਊਗਾ ਕਿ ਹਾਂ ਆਪਾਂ 15 ਦਿਨਾਂ ਵਿੱਚ ਅਗਲੇ ਦਾ USA ਦਾ ਕੰਮ ਕਰਾ ਰਹੇ ਹਾਂਗਾ ਵੀ ਫੀਸ ਆਪਣੀ ਜ਼ਿਆਦਾ।
ਹਾਂ।
ਅੱਛਾ ਹਾਂ, ਇਹਦੇ ਵੀ ਸਾਡੀ ਮੇਨ ਚੀਜ਼ ਹੈਗੀ ਵੀ ਜਿਹੜਾ US ਦਾ ਆਪਾਂ 15 ਦਿਨਾਂ ਦਾ ਵੀਜ਼ਾ ਦੇ ਰਹੇ ਹਾਂ, ਇਹਦੇ ਵਿੱਚ ਪੇਮੈਂਟ ਆਫਟਰ ਵੀਜ਼ਾ ਹੀ ਆ।
ਹਾਂਜੀ। ਆਫਟਰ ਵੀਜ਼ਾ, ਹਾਂ, ਪੇਮੈਂਟ।
ਅੱਛਾ, ਪ੍ਰੋਡਕਟ ਆਪਣੇ ਕੋਲ ਜਿੰਨੇ ਕੋਈ ਵੀ ਅਪਲਾਈ ਕਰਨਾ ਚਾਹੁੰਦਾ, ਜਿੰਨੇ ਵੀ ਪ੍ਰੋਡਕਟ ਨੇ ਓਵਰਆਲ ਸਾਰਿਆਂ ਦੇ ਵਿੱਚ ਪੇਮੈਂਟ ਆਫਟਰ ਵੀਜ਼ਾ ਹੀ ਰਹੂ।
ਹਾਂ ਹਾਂ, ਆਫਟਰ ਵੀਜ਼ਾ ਹੀ ਆ ਪੇਮੈਂਟ ਆਪਣੀ ਸਾਰਿਆਂ ਦੇ ਵਿੱਚ, ਹਾਂਜੀ।
ਓਕੇ, USA ਦੇ ਲਈ ਜੇ ਆਪਾਂ ਪ੍ਰੋਫਾਈਲ ਦੀ ਗੱਲ ਕਰੀਏ ਅਮਰੀਕਾ ਦੇ ਲਈ,
ਬਸ USA ਦੇ ਲਈ ਵੀ ਆਪਾਂ ਨੂੰ ਨੋਰਮਲ ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਵੀ +2 ਪਾਸ, +2 ਪਾਸ, ਹਾਂ, ਗ੍ਰੈਜੂਏਟ, ਹਾਂ, ਹਾਂਜੀ ਹਾਂਜੀ, ਪਾਸਪੋਰਟ ਚੈੱਕ ਕਰ ਲਾਂਗੇ ਅਸੀਂ, ਹਾਂਜੀ।
+2 ਪਾਸ ਹੋਣਾ ਚਾਹੀਦਾ ਹੈਗਾ, ਬਸ ਉਹਦੇ ਕੋਲ ਪਾਸਪੋਰਟ ਹੋਣਾ ਚਾਹੀਦਾ ਹੈਗਾ ਨਾ, ਬਾਕੀ ਤੁਸੀਂ ਪ੍ਰੋਫਾਈਲ ਵਗੈਰਾ ਤਾਂ ਚੈੱਕ ਕਰ ਹੀ ਲਓਗੇ ਅਗਲੇ ਦੀ, ਹੈ ਨਾ। ਤੇ ਇੱਕ ਤੁਸੀਂ ਦੱਸਿਆ ਸੀਗਾ ਕਿ UK ਦਾ ਕੋਈ ਸ਼ਾਰਟ ਵੀਜ਼ਾ, ਓਕੇ,
ਸ਼ੋਰਟ ਸ਼ੋਰਟ ਵੀਜ਼ਾ ਆਪਣੇ ਲਵੇ, ਉਹ ਗਰੰਟਡ ਵੀਜ਼ਾ, ਉਹ ਵੀ ਆਪਾਂ ਬੰਦੇ ਨੂੰ ਮੰਨ ਕੇ ਚਲੋ ਵੀ ਜਲਦੀ 45 ਦਿਨ ਦੇ ਵਿੱਚ ਵਿੱਚ ਵੀਜ਼ਾ ਦੇ ਦਾਂਗੇ।
ਆਪਾਂ 2 ਮਹੀਨੇ ਕਹਿ ਦਿੰਦੇ ਹਾਂ ਕਿ ਵੀ 60 ਕੁ ਦਿਨਾਂ ਦਾ ਪ੍ਰੋਸੈਸ ਮੰਨ ਕੇ ਚੱਲੋ।
ਹਾਂ, ਉਹ ਤਾਂ ਜ਼ਿਆਦਾ ਹੀ ਹੋ ਗਏ ਵੈਸੇ, ਹਾਂ, ਮੰਨ ਲਓ ਚਲੋ 60 ਦਿਨ, ਹਾਂਜੀ।
ਇਹ ਤਾਂ ਹੈਗੀਆਂ ਨੇ ਵੀਰੇ ਬਹੁਤ ਵੱਡੀਆਂ ਵੱਡੀਆਂ ਕੰਟਰੀਆਂ।
ਹਾਂਜੀ।
ਇਹਦੇ ਵਿੱਚ ਚਲੋ ਮੈਂ ਅਪਰੋਕਸੀਮੇਟ ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਇਹਦੇ ਵਿੱਚ ਤਾਂ ਓਹਲਾ ਕੋਈ ਨਹੀਂ ਕਿ ਖਰਚਾ ਆ ਜਾਂਦਾ ਹੈ, ਜਿਹੜਾ ਬੰਦਾ ਅਫੋਰਡੇਬਲ ਆ, ਵੀ ਜਿਹਦੇ ਕੋਲ ਪੈਸਾ ਹੈਗਾ ਉਹ ਅਪਲਾਈ ਕਰ ਸਕਦਾ ਹਨਾ। ਹੁਣ ਆਪਣੇ ਵਰਗੇ ਵੀ ਹੈਗੇ ਨੇ, ਮੇਰੇ ਵਰਗੇ ਲਾ ਲਓ, ਜਿਹੜੇ ਮਤਲਬ ਇੰਨਾ ਪੈਸਾ ਨਹੀਂ ਖਰਚ ਸਕਦੇ। ਅਸੀਂ ਚਾਹਵਾਨ ਆ ਕਿ ਅਸੀਂ ਵੀ ਕੋਈ ਕੰਟਰੀ ਜਾਈਏ ਹਨਾ, ਬਹੁਤ ਮਨ ਦੇ ਵਿੱਚ ਚਾਅ ਜਾਂ ਹੁੰਦਾ ਹੈਗਾ ਯਾਰ ਮੈਂ ਜਾਵਾਂ ਹਨਾ, ਮੈਂ ਕੁਝ ਕਰਾਂ ਜ਼ਿੰਦਗੀ ਦੇ ਵਿੱਚ, ਤਾਂ ਘੱਟ ਪੈਸਿਆਂ ਦੇ ਵਿੱਚ ਆਪਾਂ ਕਿਹੜੀ ਕਿਹੜੀ ਕੰਟਰੀ ਬੰਦਾ ਮਤਲਬ ਕਰ ਸਕਦਾ?
ਘੱਟ ਪੈਸਿਆਂ ਦੇ ਵਿੱਚ ਵੀ ਆਪਣੇ ਲਵੇ ਬਹੁਤ ਵਧੀਆ ਕੰਟਰੀਆਂ ਨੇ, ਬਹੁਤ ਵਧੀਆ ਕੰਮ ਹੈ। ਜਿਵੇਂ ਕਿਸੇ ਨੇ ਵੀਰ ਨੇ ਦੁਬਈ ਜਾਣਾ ਹੈ ਜਾਂ ਮੰਨ ਲੈ ਸਾਊਦੀ ਅਰਬ ਡਰਾਈਵਰ ਦੇ ਕੰਮ 'ਚ ਜਾਣਾ ਹੈ, ਉਹ ਕੰਮ ਵੀ ਆਪਣੇ ਲਵੇ ਬਹੁਤ ਵਧੀਆ ਨੇ। ਕੋਈ ਛੋਟੀ ਕੰਟਰੀਆਂ ਦੇ ਆਪਣੇ ਲਵੇ ਕਾਫੀ ਕੰਮ ਨੇ, ਉਹ ਵੀ ਆਪਣੇ ਨਾਲ ਮੰਨ ਲੈ ਉਹ ਵੀ ਆਪਾਂ ਬੰਦੇ ਨੂੰ ਕੰਮ ਕਰਵਾ ਕੇ ਦੇਵਾਂਗੇ।
ਓਕੇ।
ਹਾਂਜੀ।
ਛੋਟੀ ਕੰਟਰੀ ਦਾ ਵੀ ਆਪਾਂ ਕਰਵਾ ਦਾਂਗੇ, ਮਤਲਬ ਵੀ ਆਪਣਾ ਕੋਲ
ਕਿਸੇ ਤਰ੍ਹਾਂ ਦਾ ਵੀ ਕੰਮ ਹੈ ਬੰਦੇ ਦਾ, ਕੋਈ ਮਿਸਤਰੀ ਹੈ, ਪਲੰਬਰ ਹੈ, ਇਲੈਕਟ੍ਰੀਸ਼ਨ ਹੈ, ਹਰ ਤਰ੍ਹਾਂ ਦੇ ਕੰਮ ਵਿੱਚ ਬੰਦਾ ਜਾ ਸਕਦਾ।
ਓਕੇ। ਉਹ ਆਪਾਂ ਅਗਲੇ ਨੂੰ ਕਰਵਾ, ਇਹਦੇ ਵਿੱਚ ਵੀ ਪੇਮੈਂਟ
ਆਫਟਰ ਵੀਜ਼ਾ। ਹਾਂ, ਪਹਿਲਾਂ ਕੋਈ ਫੀਸ ਨਹੀਂ।
ਪਹਿਲਾਂ ਕੋਈ ਫੀਸ ਨਹੀਂ।
ਬਿਲਕੁਲ।
ਕਿਉਂਕਿ ਵੀਰੇ ਅੱਜ ਕੱਲ੍ਹ, ਕਿਉਂਕਿ ਮੈਂ ਤੁਹਾਨੂੰ ਬਾਰ-ਬਾਰ ਇਹ ਪੁੱਛਣਾ, ਕਿਉਂਕਿ ਅੱਜ ਕੱਲ੍ਹ ਕੀ ਚੱਲ ਰਿਹਾ ਹੈਗਾ, ਅਗਲਾ ਕਹਿੰਦਾ ਬਈ ਹਾਂ ਮੈਂ ਡਾਕੂਮੈਂਟ ਦੇ ਦਿਓ, ਲੈ ਲੈ ਜੀ, ਉਸ ਤੋਂ ਬਾਅਦ ਕਹਿੰਦਾ ਜੀ ਸਰ ਤੁਹਾਡੀ ਪ੍ਰੋਸੈਸਿੰਗ ਫੀਸ ਇੰਨੀ ਹੈ, ਅੱਛਾ ਤੁਹਾਡਾ ਇੰਸ਼ੋਰੈਂਸ ਵੀ ਘਟੂਗਾ ਹਨਾ, ਤੁਸੀਂ ਐਮਬੈਸੀ ਫੀਸ ਆਪਦੇ ਕੋਲੋਂ ਹੀ ਭਰਨੀ ਹੈ, ਮਤਲਬ ਉੱਥੇ ਬੰਦੇ ਨੂੰ ਇੱਕ ਤਰ੍ਹਾਂ ਦਾ ਮਜਬੂਰ ਕਰ ਦਿੰਦੇ ਨੇ ਹਨਾ, ਦੇਖਿਆ ਜਾਵੇ ਜੇ।
ਇੱਦਾਂ ਦਾ ਕੁਝ ਨਹੀਂ ਹੋਊਗਾ ਆਪਣੇ ਲਵੇ, ਆਪਾਂ ਬਿਲਕੁਲ ਬੰਦੇ ਨਾਲ ਸਾਫ਼ ਗੱਲ ਕਰ ਰਹੇ ਹਾਂ। ਪਹਿਲਾਂ ਕੋਈ ਪੈਸਾ ਨਹੀਂ ਦੇਣਾ, ਵੀਜ਼ਾ ਲੱਗਣ ਤੋਂ ਬਾਅਦ ਹੀ ਫੀਸ ਆਪਣੀ, ਵੀਜ਼ਾ
ਮਤਲਬ ਸਾਰੀ ਸਿਰਦਰਦੀ ਤੁਹਾਡੀ ਹੈ, ਬਸ ਆਪਾਂ ਬੰਦੇ ਦਾ ਪਹਿਲਾਂ ਇੱਕ ਪੰਜੀ ਨਹੀਂ ਖਰਾਬ ਹੋਣ ਦੇਣੀ,
ਸਾਡੀ ਆਪਣੀ ਹੈ। ਹਾਂਜੀ। ਆਪਾਂ ਨੇ ਪਾਸਪੋਰਟ ਹੀ ਲੈਣਾ ਮੇਨ ਤਾਂ।
ਓਕੇ। ਸਾਰੇ ਖਰਚੇ ਪਹਿਲਾਂ ਤੁਸੀਂ ਕਰੋਗੇ?
ਅਸੀਂ ਆਪ ਕਰਾਂਗੇ ਸਾਰੇ।
ਠੀਕ ਹੈ।
ਹਾਂਜੀ।
ਜਦੋਂ ਅਗਲੇ ਦਾ ਵੀਜ਼ਾ ਆ ਗਿਆ, ਅਗਲੇ ਨੂੰ ਦਿਖਾ ਦਾਂਗੇ ਆ ਚੱਕ ਵੀਰੇ ਵੀਜ਼ਾ ਤੇਰਾ, ਉਸ ਤੋਂ ਬਾਅਦ ਜੋ ਆਪਣੀ ਫੀਸ ਬਣਦੀ ਆ ਆਪਾਂ ਉਹ ਲੈ ਲਾਂਗੇ।
ਬਿਲਕੁਲ, ਹਾਂਜੀ, ਇਹ ਗੱਲ ਸਹੀ ਹੈ।
ਤੇ ਇਹ ਤਾਂ ਹੈਗੀ ਸੀ ਆਪਣੀਆਂ ਕੁਛ ਕੁ ਕੰਟਰੀਆਂ। ਇਸ ਤੋਂ ਇਲਾਵਾ ਤੁਸੀਂ ਹੋਰ ਵੀ ਕੋਈ ਕੰਮ ਕਰ ਰਹੇ ਹੋਗੇ ਜਿਵੇਂ ਬਾਕੀ ਕੰਟਰੀਆਂ ਦਾ ਵੀ, ਆਪਣੇ ਜਿੰਨੇ ਭਰਾ ਦੇਖ ਰਹੇ ਨੇਗੇ ਉਹ ਆਪਣੇ ਨਾਲ ਇਨਕੁਆਇਰੀ ਕਰ ਸਕਦੇ ਨੇ। ਕਈ ਵਾਰ ਜਦੋਂ ਆਪਾਂ ਜਿੰਨੀ ਕੁ ਬੋਲਦੇ ਹਾਂ ਠੀਕ ਨੇ, ਕਿਉਂਕਿ ਵਰਲਡ ਬਹੁਤ ਵੱਡਾ ਹੈ।
ਬਿਲਕੁਲ, ਹਾਂਜੀ।
ਹਨਾ, ਕਿਤੇ ਵੀ ਜਾਣ ਦੀ ਕੋਈ ਇੱਛਾ ਹੁੰਦੀ ਹੈਗੀ ਵੀ ਆਪਣਾ ਗੱਲਬਾਤ ਕਰ ਸਕਦਾ ਹਨਾ।
ਹਾਂਜੀ ਹਾਂਜੀ, ਕਰ ਸਕਦਾ।
ਤੇ ਜੇ ਉਰੇ ਵਿਜ਼ਿਟ ਕਰਨਾ ਹੋਵੇ, ਕਿਹੜੇ ਕਿਹੜੇ ਦਿਨ ਆਪਾਂ ਅਵੇਲੇਬਲ ਹੋਵਾਂਗੇ ਉਰੇ ਆਫਿਸ 'ਚ?
ਇਹ ਮੰਨ ਕੇ ਚੱਲੋ ਸੰਡੇ ਨੂੰ ਛੱਡ ਕੇ ਆਪਾਂ ਹਰ ਦਿਨ ਮਿਲਦੇ ਹਾਂ ਜੀ। ਜੇ ਕੋਈ ਭਰਾ ਮੰਨ ਲੈ ਸੰਡੇ ਨੂੰ ਵੀ ਜ਼ਿਆਦਾ ਉਹ ਕਰਦਾ ਵੀ ਮੈਂ ਦੂਰੋਂ ਆਉਣਾ ਜਾਂ ਮੈਨੂੰ ਇੱਦਾਂ, ਠੀਕ ਹੈ ਗੱਲ, ਸੰਡੇ ਨੂੰ ਹੀ ਸਿਰਫ ਉਹ ਹੁੰਦਾ, ਜੇ ਕਈ ਵਾਰ ਬਾਈ ਚਾਂਸ ਜ਼ਿਆਦਾ ਹੋਇਆ ਤਾਂ ਆਪਾਂ ਸੰਡੇ ਨੂੰ ਵੀ ਮਿਲ ਲੈਂਦੇ ਹਾਂ ਬੰਦੇ ਨੂੰ।
ਓਕੇ, ਨਹੀਂ ਸੋਮਵਾਰ ਤੋਂ ਸ਼ਨੀਵਾਰ ਤੱਕ ਆਪਾਂ ਅਵੇਲੇਬਲ ਹੁੰਦੇ ਠੀਕ ਹੈ, ਆਫਿਸ ਦੇ ਵਿੱਚ ਆਪਣੇ ਕੋਲ ਆ ਜਾਣ, ਗੱਲਬਾਤ ਕਰ ਲੈਣ।
ਸ਼ਨੀਵਾਰ ਆਪਾਂ ਹਾਂਜੀ। ਬਿਲਕੁਲ, ਹਾਂਜੀ।
ਇੱਕ ਮੇਨ ਪੁਆਇੰਟ ਹੈ ਮੇਰੇ ਮਨ ਦੇ ਵਿੱਚ, ਆਪਾਂ ਸਾਰੇ ਹੀ ਜਿੰਨੇ ਪ੍ਰੋਡਕਟ ਦੱਸੇ ਹੈਗੇ ਆਪਾਂ ਕਹਿੰਦੇ ਆ ਵੀ ਸਾਰਿਆਂ ਦੇ ਵਿੱਚ ਪੇਮੈਂਟ ਆਫਟਰ ਵੀਜ਼ਾ ਹੈ। ਆਪਣਾ ਕੋਈ ਕੱਲ੍ਹ ਨੂੰ ਕਲਾਇੰਟ ਆ ਗਿਆ, ਉਹ ਕਹੂਗਾ ਬਈ ਮੈਂ ਤੁਹਾਡੇ ਤੇ ਭਰੋਸਾ ਕਿਵੇਂ ਕਰਾਂ?
ਠੀਕ ਹੈ,
ਆਪਣੇ ਕੋਈ ਕਲਾਇੰਟ ਹੋਣ ਜਿਨ੍ਹਾਂ ਨਾਲ ਆਪਾਂ ਗੱਲ ਕਰਵਾ ਸਕੀਏ।
ਹਾਂ, ਗੱਲ ਕਰਵਾ ਦਾਂਗੇ ਜੀ, ਜਿਹੜੇ ਪਹਿਲਾਂ ਵੀਜ਼ੇ ਲੱਗੇ ਹੋਏ ਨੇ ਜਾਂ ਕੋਈ ਉਹਦੇ ਏਰੀਏ ਦਾ ਬੰਦਾ ਹੁੰਦਾ, ਕਈ ਵਾਰ ਸਾਡੇ ਕੋਲ ਆਇਆ ਹੁੰਦਾ ਹੈ ਨਾ, ਪੰਜਾਬ ਦੇ ਵਿੱਚੋਂ ਸਾਰੇ ਤਕਰੀਬਨ ਆਉਂਦੇ ਨੇ ਹਰ ਜਗ੍ਹਾ ਤੋਂ।
ਹਾਂਜੀ ਹਾਂਜੀ।
ਤੇ ਆਪਾਂ ਉਹਦੇ ਨਾਲ ਗੱਲ ਵੀ ਕਰਵਾ ਦਾਂਗੇ ਜਾਂ ਉਹਦੀ ਮੰਨ ਲਾ ਪੂਰੀ ਤਸੱਲੀ ਕਰਵਾਵਾਂਗੇ ਆਪਾਂ ਬੰਦੇ ਦੀ।
ਹਾਂ, ਕਿਉਂਕਿ ਉਹਨਾਂ ਆਨਸਰ ਇਹੀ ਸਵਾਲ ਪੁੱਛਣਾ ਹੈ। ਮੰਨ ਕੇ ਚੱਲੋ ਮੈਂ ਤੁਹਾਡੇ ਕੋਲ ਆਇਆ, ਤੁਸੀਂ ਮੈਨੂੰ ਕਹਿਤਾ ਕਿ ਹਾਂ ਬਈ ਇਸ ਤਾਂ ਪੇਮੈਂਟ ਆਫਟਰ ਵੀਜ਼ਾ ਲਾਣਾ, ਮੈਂ ਪਹਿਲਾਂ ਤਾਂ ਹੀ ਪੁੱਛੂੰਗਾ ਵੀ ਪਹਿਲਾਂ ਕਦੇ ਕੋਈ ਵੀਜ਼ੇ ਲਗਵਾਏ ਨੇ ਹਨਾ? ਮੇਰੇ ਮਨ ਦੇ ਵਿੱਚ ਵੀਰੇ ਦੇਖੋ, ਮੈਂ ਐਜ਼ ਅ ਕਸਟਮਰ ਗੱਲ ਕਰ ਰਿਹਾ।
ਬਿਲਕੁਲ, ਹਾਂਜੀ।
ਹਨਾ ਜੀ, ਤੇ ਉੱਥੇ ਆਪਾਂ ਨੂੰ ਜਵਾਬਦੇਹੀ ਦੇਣੀ ਪਊਗੀ।
ਆਪਾਂ ਪੂਰੀ ਤਸੱਲੀ ਕਰਵਾਵਾਂਗੇ ਬੰਦੇ ਦੀ, ਹੋ ਸਕਦਾ ਉਹਦੇ ਏਰੀਏ ਦਾ, ਉਹਦੇ ਪਿੰਡ ਦੇ ਲਵੇ ਦੇ ਹੀ ਉਹਨੂੰ ਕੋਈ ਨਾ ਕੋਈ ਨਿਕਲਿਆ ਆਵੇ, ਉਹਦੀ ਗੱਲ ਵੀ ਕਰਵਾ ਦਾਂਗੇ ਵੀ ਮੇਰਾ ਕੰਮ ਸਹੀ ਹੋਇਆ ਜਾਂ ਇਦਾਂ ਵੀ ਹੈ।
ਕੋਈ ਨਾ ਕੋਈ ਨਿਕਲਿਆ ਆਵੇ। ਠੀਕ ਹੈ।
ਉਹਦੀ ਤਸੱਲੀ ਕਰਵਾ ਕੇ ਬੰਦੇ ਨੂੰ ਆਪਾਂ ਫੇਰ ਸੈਟੀਸਫਾਈ ਕਰਾਵਾਂਗੇ।
ਕ੍ਰਿਸਟਲ ਕਲੀਅਰ ਕੰਮ ਆ।
ਬਿਲਕੁਲ, ਹਾਂਜੀ।
ਹਿਡਨ ਹੁਡਨ ਕੁਝ ਵੀ ਨਹੀਂ।
ਕੋਈ, ਹਾਂ।
ਠੀਕ ਹੈ, ਆ ਜਾਣਾ ਆਪਣੇ ਕੋਲ, ਮੋਸਟ welcome ਆਣਾ।
ਬਿਲਕੁਲ ਜੀ।
ਲਓ ਜੀ, ਬਾਕੀ ਭਰਾ ਦਾ ਸਕਰੀਨ ਤੇ ਚੱਲ ਰਿਹਾ ਨੰਬਰ। ਤੁਹਾਡੇ ਮਨ ਦੇ ਵਿੱਚ ਕੋਈ ਹੋਰ ਵੀ ਸਵਾਲ ਹੋਊਗਾ ਇਮੀਗ੍ਰੇਸ਼ਨ ਦੇ ਰਿਲੇਟਡ, ਹਨਾ, ਬਹੁਤ ਸਾਰੇ ਹੁੰਦੇ ਨੇ ਕਿ ਡਾਊਟਸ ਹੁੰਦੇ ਨੇ, ਤੁਸੀਂ ਉਹ ਕਲੀਅਰ ਵੀ ਕਰ ਸਕਦੇ ਹੋ। ਬਾਕੀ ਆਫਿਸ ਦਾ ਵੀਰੇ ਟਾਈਮਿੰਗ ਕੀ ਹੁੰਦੀ ਆਪਣੀ ਮੇਨ?
ਟਾਈਮਿੰਗ ਆਪਣੀ ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ।
10 ਤੋਂ 5 ਵਜੇ ਤੱਕ ਆਪਣੇ ਕੋਲ ਆ ਜਾਣਾ।
ਹਾਂ।
ਬਾਕੀ ਕਈ ਵਾਰ ਨਾ ਇੱਕ ਵਾਰੀ ਕਾਲ ਕਰਕੇ ਨਾ ਡੇਟ ਤੇ ਟਾਈਮ ਲੈ ਲਿਓ, ਕਿਉਂਕਿ ਕਈ ਵਾਰ ਐ ਨਹੀਂ ਪਤਾ 10 ਕਲਾਇੰਟ ਮੂਹਰੇ ਬੈਠੇ ਹੋਣ, ਤੁਸੀਂ ਬਿਜ਼ੀ ਹੋਵੋ।
ਹਾਂਜੀ।
ਤੇ ਬਾਈ ਆਪਾਂ ਨੂੰ ਬਿਨਾਂ ਫੋਨ ਕਰੇ ਆ ਜਾਣ, ਫਿਰ ਉਹਦਾ ਟਾਈਮ ਖਰਾਬ ਵੀ ਹੋਊਗਾ ਨਾ।
ਹਾਂ, ਬਿਲਕੁਲ।
ਤੇ ਜਿੰਨੇ ਭਰਾ ਵੀ ਦੇਖ ਰਹੇ ਨੇ, ਇੱਕ ਵਾਰੀ ਜਿਹੜੇ ਸਕਰੀਨ ਤੇ ਨੰਬਰ ਚੱਲ ਰਹੇ ਤੇ ਕੰਟੈਕਟ ਕਰਕੇ ਗੱਲ ਕਰ ਲਿਓ, ਕਿਤੇ ਅਸੀਂ ਨੇ ਆਹ ਵੀਜ਼ੇ ਬਾਰੇ ਗੱਲ ਕਰਨੀ ਹੈ ਵੀਰੇ, ਫ੍ਰੀ ਆਫ ਕਾਸਟ ਹੈ, ਠੀਕ ਹੈ, ਉਹਦੀ ਸਲਾਹ ਦਾ ਕੋਈ ਪੈਸਾ ਨਹੀਂ, ਹਨਾ? ਸਿੱਧੀ ਜਿਹੀ ਗੱਲ ਹੈ, ਕਿਉਂਕਿ ਪਹਿਲਾਂ ਪੈਸਾ ਨਹੀਂ ਤਾਂ ਮਤਲਬ ਸਲਾਹ ਦਾ ਵੀ ਕੋਈ ਪੈਸਾ ਨਹੀਂ। ਤੁਸੀਂ ਆਓ, ਗੱਲਬਾਤ ਕਰ ਲਓ, ਹਾਂ, ਤੁਹਾਡੇ ਹਿਸਾਬ 'ਚ ਆਉਂਦੀ ਹੈ ਗੱਲ ਠੀਕ ਹੈ, ਨਹੀਂ ਕੋਈ ਚੱਕਰ ਨਹੀਂ, ਹਨਾ ਜੀ?
ਹਾਂ, ਬਿਲਕੁਲ ਜੀ। ਬਾਕੀ ਆਪਣੇ ਲਵੇ ਜਿਵੇਂ ਕੈਨੇਡਾ ਦਾ ਟੂਰਿਸਟ, ਸ਼ੈਂਗਨ ਟੂਰਿਸਟ ਵੀਜ਼ਾ, ਉਹ ਵੀ ਜੇ ਕਿਸੇ ਨੇ ਜਾਣਾ ਉਹ ਵੀ ਅਪਲਾਈ ਕਰ ਸਕਦੇ ਨੇ।
ਆਪਣੇ ਕੋਲ ਆ ਜਾਣਾ।
ਹਾਂ, ਆ ਜਾਣ ਬਸ, ਵੀਜ਼ਾ ਲਵਾ ਕੇ ਦੇਵਾਂਗੇ ਆਪਾਂ।
ਠੀਕ ਹੈ।
ਤਸੱਲੀ, ਹਾਂ ਜੀ।
ਮਤਲਬ ਬੇਸ਼ਿਓਰ ਹੋ ਕੇ ਤੁਸੀਂ ਆ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਸਭ ਤੋਂ ਜਿਹੜੀ ਮੇਨ ਚੀਜ਼ ਹੈ ਕਿ ਕੱਲ੍ਹ ਨੂੰ ਤੁਹਾਨੂੰ ਕੋਈ ਇਹ ਚੱਕਰ ਨਹੀਂ ਹੋਊਗਾ ਆਪਣੇ ਭਰਾਵਾਂ ਨੂੰ ਵੀ ਸਾਡਾ ਯਾਰ ਐਡਵਾਂਸ ਦੇ ਵਿੱਚ 1 ਰੁਪਿਆ ਵੀ ਕਿਤੇ ਗਿਆ।
ਹਾਂ, ਬਿਲਕੁਲ, ਹਾਂ, ਸਹੀ ਹੈ।
ਵੀ ਖਰਾਬ ਨਾ ਹੋ ਜੇ, ਜੋ ਨਾ ਹੋ ਜੇ, ਪੈਸੇ ਹੀ ਉਦੋਂ ਦੇਣੇ ਜਦੋਂ ਵੀਜ਼ਾ ਆ ਗਿਆ।
ਵੀਜ਼ਾ ਆ ਗਿਆ।
ਮਤਲਬ ਇੱਕ ਤਰ੍ਹਾਂ ਦਾ ਨਾ ਡਰ ਵੀ ਖਤਮ ਹੋ ਜਾਊਗਾ।
ਬਿਲਕੁਲ, ਹਾਂ।
ਹਨਾ ਜੀ?
ਹਾਂਜੀ।
ਬਾਕੀ ਭਰਾ ਦਾ ਜੀ ਸਕਰੀਨ ਤੇ ਚੱਲ ਰਿਹਾ ਨੰਬਰ, ਜਿੰਨੇ ਭਰਾ ਦੇਖਣਾ ਕੰਟੈਕਟ ਜ਼ਰੂਰ ਕਰ ਲਿਓ। ਬਾਕੀ ਐਡਰੈਸ ਇਹਨਾਂ ਦਾ ਚੱਲ ਰਿਹਾ ਸਕਰੀਨ ਤੇ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।